ਵੀ ਦੋਸਤੋ, ਆ ਬੰਦ ਗੋਭੀ ਖੜੀ ਹੈ। ਇਹ ਬੰਦ ਗੋਭੀ ਪਹਿਲਾਂ ਇਹਦੇ ਵਿੱਚੋਂ ਫੁੱਲ ਪੱਟਤੇ ਨੇ ਤੇ ਹੁਣ ਸਿਰਾਂ ਵਾਂਗੂ ਖੜੇ ਨੇ ਇਹ ਵਾਲ। ਇੰਨੇ ਜ਼ਿਆਦਾ ਹੁੰਦੀ ਹੈ ਨਾ ਇਹ, ਤੇ ਇਹ ਲਗਭਗ ਢਾਈ ਸੌ ਕੁਇੰਟਲ ਦੇ ਲਗਭਗ ਹੋ ਜਾਂਦੀ ਹੈ। ਤੇ ਇਹਦਾ ਜਿਹੜਾ ਝਾੜ ਹੈ, ਜੇ ਇੰਨਾ ਹੁੰਦਾ, ਜੇ ਦਸ ਰੁਪਏ ਵੀ ਕਿਲੋ ਵਿਕੇ ਤੇ ਤੁਸੀਂ ਹਿਸਾਬ ਲਾ ਲਓ ਵੀ ਇਹ ਕਿੰਨੇ ਪੈਸੇ ਦੀ ਬਣ ਜਾਂਦੀ ਹੈ।
ਪਰ ਦਸ ਵਿਕਦੀ ਨਹੀਂ।
ਪਰ ਵਿਕਦੀ ਘੱਟ ਹੈ, ਪਰ ਵਿਕਦੀ ਘੱਟ ਹੀ ਹੈ ਨਾ।
ਹਾਂ ਜੀ, ਹਾਂ ਹਾਂ
ਹਾਂ, ਤੇ ਨਾਲੇ ਉਹ ਚੁਕੰਦਰ ਖੜੇ ਨੇ ਕਾਫੀ, ਹੈ ਨਾ?
ਹਾਂ ਜੀ।
ਚੁਕੰਦਰ ਦਾ ਕੀ ਰੇਟ ਹੈ ਮਲੇ?
ਇਹ ਚੁਕੰਦਰ ਦਾ ਜੀ ਵੀਹ ਰੁਪਏ।
ਚੁਕੰਦਰ ਦਾ ਵੀਹ ਰੁਪਏ ਰੇਟ ਹੈ।
ਹਾਂ ਜੀ
ਠੀਕ ਹੈ, ਠੀਕ ਹੈ। ਅੱਜ ਕੱਲ੍ਹ ਆਮ ਵਿਕ ਰਹੇ ਨੇ ਫਰਵਰੀ 'ਚ, ਯਾਨੀ ਫਰਵਰੀ 'ਚ ਰੇਟ ਵੀਹ ਰੁਪਏ ਆ, ਜਨਵਰੀ 'ਚ?
ਹਾਂ ਜੀ ਹਾਂ ਹਾਂ ਜੀ। ਇਹ ਤੋਂ ਪਹਿਲਾਂ ਤੇ ਮਹਿੰਗਾ ਸੀ ਜਾਂ ਪੱਟ ਤੇ ਚੱਲਦੇ ਚੱਲਦੇ ਨੇ।
ਅੱਛਾ, ਜਦੋਂ ਚੱਲਦੇ ਨੇ, ਜਾਣੀ ਜਨਵਰੀ 'ਚ ਕੀ ਰੇਟ ਹੁੰਦਾ ਹੈ?
ਪੱਚੀ ਹੁੰਦਾ ਜੀ, ਪੱਚੀ ਕੁ ਰੁਪਈਏ।
ਪੱਚੀ ਪੱਚੀ ਰੁਪਏ, ਉਦੋਂ ਪੱਚੀ ਰੁਪਏ ਰੇਟ ਹੁੰਦਾ। ਇਹ ਕਿੰਨੇ ਕੁ ਨਿਕਲੇ ਆਉਂਦੇ ਕਿੱਲੇ ਦੇ?
ਇਹ ਵੀ ਨਿਕਲਿਆ ਨੇ ਦੋ ਸੌ ਕੁਇੰਟਲ।
ਦੋ ਸੌ ਕੁਇੰਟਲ।
ਹਾਂ ਜੀ, ਸਮੇਤ ਪੱਤਾ ਸਮੇਤ, ਪੱਤੇ ਸਮੇਤ, ਪੱਤੇ ਸਮੇਤ।
ਇਹਦਾ ਫਿਰ ਬਹੁਤ ਹੈ ਹੈ ਪੱਤੇ, ਇਹ ਵਿਕਦੇ ਹੀ ਪੱਤੇ ਸਮੇਤ ਨੇ।
ਹਾਂ ਜੀ, ਇਹ ਵਿਕਦੇ ਪੱਤਾ ਸਮੇਤ। ਨਹੀਂ ਅਗਲਾ ਕਹਿੰਦਾ ਇਹ ਤਾਂ ਫਿਰ ਬਾਸੀ ਨੇ।
ਅੱਛਾ,
ਹਾਂ, ਜਿਹਨੇ ਖਾਣਾ ਉਹਨੇ ਦੇਖਣਾ ਵੀ ਇਹ ਕਮਲਾਇਆ ਹੋਇਆ, ਇਹਦਾ ਅਗਲਾ ਕਹਿੰਦਾ
ਹਾਂ, ਇਹਦਾ ਮਤਲਬ ਤਾਜ਼ੇ, ਇਹ ਤੋਂ ਪਤਾ ਲੱਗਦਾ ਵੀ ਇਹ ਪੱਤੇ ਸਮੇਤ ਵਿਕਦੇ ਨੇ ਚੁਕੰਦਰ, ਤਾਂ ਤਾਂ ਹਰਿਆਲੀ ਹੈ, ਤਾਜ਼ਾ ਹੈ।
ਹਾਂ ਇਹ ਵੀ ਇਹ ਹਰਿਆਲੀ ਆ, ਇਹ ਇਹ ਤਾਜ਼ਾ। ਹਾਂ
ਤੇ ਇਹਦੇ ਚੋਂ ਰੈੱਡ ਉਹ ਨਿਕਲਦਾ ਜੂਸ ਹੈ ਨਾ, ਔਰ ਬਹੁਤ ਤਾਕਤ ਦਿੰਦਾ ਉਹਦੀ, ਬਹੁਤ ਆਇਰਨ, ਵਿਟਾਮਿਨਸ, ਕੈਲਸ਼ੀਅਮ, ਇਹ ਉਹ ਸਾਰਾ ਕੁਝ ਹੁੰਦਾ।
ਹਾਂ ਜੀ ਹਾਂ ਹਾਂ ਜੀ ਹਾਂ ਹਾਂ ਜੀ
ਇਹ ਬਹੁਤ ਕਮਾਲ ਦੀ ਚੀਜ਼ ਹੈ। ਇਹ ਹੁਣ ਤੁਹਾਡਾ ਅੱਧਾ ਕਿੱਲਾ ਲਾ ਹੈ।
ਹਾਂ ਜੀ, ਅੱਧਾ ਕਿੱਲਾ ਦਾ।
ਵਾਹ ਜੀ ਵਾਹ, ਵਾਹ ਜੀ ਵਾਹ। ਤੁਸੀਂ ਹਰ ਸਾਲ ਇਹ ਲਾਉਂਦੇ ਹੋ ਲਗਭਗ, ਨਾ?
ਹਾਂ ਜੀ ਹਾਂ।
ਠੀਕ ਹੈ, ਠੀਕ ਹੈ। ਵਾਹ ਜੀ ਵਾਹ। ਇਸੇ ਤੁਹਾਨੂੰ ਸਬਜ਼ੀ ਬੀਜਣ ਨੂੰ ਕਿੰਨੀ ਦੇਰ ਹੋ ਗਈ?
ਮੇਰਾ ਬਜ਼ੁਰਗ ਹੀ ਬੀਜਦਾ ਤਾ ਜੀ, ਅਸੀਂ ਤਾਂ ਮਗਰ ਚੱਲ ਪਏ ਹਾਂ।
ਵਾਹ ਜੀ ਵਾਹ।
ਹਾਂ ਜੀ
ਔਰ ਇਹ ਸਬਜ਼ੀਆਂ ਤੋਂ ਬੜੀ ਚੰਗੀ ਇਹਨਾਂ ਨੇ ਮਿਹਨਤ ਕੀਤੀ ਹੈ ਤੇ ਕਮਾਈ ਵੀ ਕੀਤੀ ਹੈ। ਔਰ ਜੇ ਕਿਸਾਨ ਬਾਹਰ ਦਾ ਖਹਿੜਾ ਛੱਡ ਕੇ ਇੱਧਰ ਹੀ ਲੱਗ ਜਾਣ ਨਾ, ਮੰਨ ਲੈ ਤੂੰ ਸਮਝਦਾ ਵੀ ਠੀਕ ਹੈ, ਹੈ ਨਾ?
ਹਾਂ ਜੀ ਹਾਂ ਜੀ।
ਬਾਹਰ ਤਾਂ ਮਿਰਗ ਤ੍ਰਿਸ਼ਨਾ ਹੀ ਹੈ।
ਪਰ ਸਾਡੇ ਹੀ ਨਹੀਂ ਹਟਦੇ,
ਹਾਂ ਹਾਂ
ਅਸੀਂ ਤਾਂ ਆਪਣੇ ਬਾਪ ਦੇ ਮਗਰ ਲੱਗੇ ਆ, ਪਰ ਸਾਡੇ ਨਹੀਂ ਲੱਗਦੇ ਸਾਡੇ ਮਗਰ।
ਹਾਂ ਹਾਂ, ਇਹ ਵੀ ਜ਼ਿਕਰ ਹੈ, ਨਵੀਂ ਪੀੜ੍ਹੀ ਦਾ ਫਰਕ ਹੈ ਨਾ।
ਹਾਂ ਜੀ ਹਾਂ ਹਾਂ ਜੀ
ਚਲੋ ਇਹਨਾਂ ਨੂੰ ਹੌਲੀ ਹੌਲੀ ਸੁਮੱਤ ਬਖਸ਼ੇ ਬਾਬਾ ਨਾਨਕ, ਇਹਨਾਂ ਨੂੰ ਸਮਝ ਆ ਜਾਣੀ ਚਾਹੀਦੀ ਹੈ ਵੀ ਜੋ ਸੁੱਖ ਛੱਜੂ ਦੇ ਚੁਬਾਰੇ ਉਹ ਬਲਖ ਨਾ ਬੁਖਾਰੇ, ਨਾ।
ਹਾਂ ਜੀ।
ਜੋ ਇੱਥੇ ਆਨੰਦ ਆ ਨਾ ਉਹ ਪੰਜਾਬ ਦਾ, ਜੋ ਮੌਜਾਂ ਪੰਜਾਬ ਦੀਆਂ ਨੇ ਉਹ ਹੋਰ ਨਹੀਂ ਕਿਤੇ ਹੈਗੀਆਂ। ਪੰਜਾਬ ਪੰਜਾਬ ਹੀ ਹੈ, ਉੱਥੇ ਬਰਫਾਂ 'ਚ ਕੰਮ ਕਰਨਾ ਪੈਂਦਾ, ਬਹੁਤ ਜ਼ਿਆਦਾ ਕੰਮ ਕਰਨਾ ਪੈਂਦਾ। ਤੇ ਇੱਥੇ ਕੰਮ ਦਾ ਕੰਮ, ਵਿਹਲੇ ਦੇ ਵਿਹਲੇ, ਦੋ ਤਿੰਨ ਟਾਈਮ ਚਾਹ, ਖਾਣਾ ਪੀਣਾ, ਮਸਤੀਆਂ ਕਰਨੀਆਂ ਮੋਟਰਾਂ ਤੇ। ਇਹ ਸਿਰਫ ਤੇ ਸਿਰਫ ਪੰਜਾਬੀਆਂ ਦੇ ਹਿੱਸੇ ਆਇਆ।